ਤਾਂ ਇਹ ਉਹ ਤਸਵੀਰਾਂ ਨੇ ਜਿੱਥੇ ਪਹਿਲਾਂ ਝੜਪ ਹੁੰਦੀ ਹੈ ਨੌਜਵਾਨਾਂ ਦੇ ਵਿੱਚ ਔਰ ਝੜਪ ਤੋਂ ਬਾਅਦ ਬਾਹਰ ਅ, ਜਿਹੜੇ ਕਿ ਜਿੱਥੇ ਸੀਸੀਟੀਵੀ ਕੈਮਰੇ ਮੌਜੂਦ ਨਹੀਂ ਸੀਗੇ, ਉੱਥੇ ਜਾ ਕੇ ਜਿਹੜੀਆਂ ਉਹਨਾਂ ਨੌਜਵਾਨਾਂ ਵੱਲੋਂ ਫਾਇਰ ਕੀਤੇ ਜਾਂਦੇ ਨੇ। ਤਾਂ ਤਿੰਨ ਫਾਇਰ ਕੀਤੇ ਦੱਸੇ ਜਾ ਰਹੇ ਨੇ। ਹਾਲਾਂਕਿ ਅ, ਜਿਹੜੀਆਂ ਇਹ ਅ, ਤਸਵੀਰਾਂ ਨੇ, ਇਹ ਮੌਕੇ ਦੀਆਂ ਤਸਵੀਰਾਂ ਨੇ ਜਿੱਥੇ ਦੋ ਗੁੱਟਾਂ ਦੇ ਵਿੱਚ ਲੜਾਈ ਹੁੰਦੀ ਔਰ ਲੜਾਈ ਤੋਂ ਬਾਅਦ ਤਿੰਨ ਫਾਇਰ ਨੇ ਜਿਹੜੇ ਕੱਢੇ ਜਾਂਦੇ ਨੇ।
ਗੋਲੀਆਂ ਚਲੀਆਂ ਬਾਹਰ।
ਬਾਈ ਜੀ, ਕੀ ਹੋਇਆ ਸੀ ਇੱਥੇ?
ਪੰਦਰਾਂ ਵੀਹ ਮੁੰਡੇ ਆਏ ਜੀ, ਉਹ ਕੁੱਟਦੇ ਆਏ ਇਕੱਲੇ ਮੁੰਡੇ ਨੂੰ।
ਅ, ਇੱਕੋ ਮੁੰਡੇ ਨੂੰ? ਤੇ ਬਾਹਰ ਕੋਈ ਫਾਇਰ ਫੂਰ ਵੀ ਹੋਏ ਆ? ਹਾਂਜੀ, ਇੱਥੇ ਕਿੰਨੇ ਬੰਦੇ ਸੀਗੇ?
ਦੋ ਗੋਲੀਆਂ ਚੱਲੀ ਬਾਹਰ। ਪੰਦਰਾਂ ਵੀਹ ਮੁੰਡੇ ਸੀ।
ਇੱਕ ਬੰਦੇ ਨੂੰ। ਤਾਂ ਬਿਲਕੁਲ ਪੰਦਰਾਂ ਤੋਂ ਵੀਹ ਨੌਜਵਾਨ ਸੀ ਜਿਹੜਾ ਇੱਕ ਨੌਜਵਾਨ ਤੇ ਹਮਲਾ ਕਰਦੇ ਨੇ। ਤਾਂ ਇਹ ਅ, ਤਸਵੀਰਾਂ ਨੇ ਜਿੱਥੇ ਅੱਜ ਪਟਿਆਲਾ ਦੇ ਅ, ਕਹਿ ਲਈਏ ਸਭ ਤੋਂ ਪਟਿਆਲਾ ਦਾ ਬਿਜੀ ਜਿਹੜਾ ਸਥਾਨ ਹੈ ਔਰ ਸਭ ਤੋਂ ਹਾਈਟੈਕ ਬੱਸ ਸਟੈਂਡ ਦੱਸਿਆ ਜਾਂਦਾ ਹੈ ਪਟਿਆਲਾ ਦਾ, ਔਰ ਇੱਥੇ ਜਿਹੜੀ ਇਹ ਵਾਰਦਾਤ ਹੋਈ ਹੈ, ਇਹ ਤੁਸੀਂ ਖੂਨ ਡੁੱਲਿਆ ਦੇਖ ਰਹੇ ਹੋ। ਇਸ ਤੋਂ ਬਾਅਦ ਉਹ ਨੌਜਵਾਨ ਇਸ ਦਿਸ਼ਾ ਦੇ ਵਿੱਚ ਬਾਹਰ ਜਾਂਦੇ ਨੇ ਔਰ ਬਾਹਰ ਜਾ ਕੇ ਜਿਹੜਾ ਅ, ਤਿੰਨ ਫਾਇਰ ਨੇ ਉਹ ਨੌਜਵਾਨਾਂ ਵੱਲੋਂ ਕੀਤੇ ਜਾਂਦੇ ਨੇ। ਹਾਲਾਂਕਿ ਜਿਹੜਾ ਪੁਲਿਸ ਹੈ ਇਸ ਪੂਰੀ ਵਾਰਦਾਤ ਨੂੰ ਲੈ ਕੇ ਚੌਕਸ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਪਟਿਆਲਾ ਦੇ ਬੱਸ ਸਟੈਂਡ ਨਵੇਂ ਦੀਆਂ ਨੇ।
ਕੀ ਨਾਮ ਹੈ ਭਾਜੀ? ਇਹ ਜਿਹੜੀ ਲੜਾਈ ਝਗੜਾ ਹੋਇਆ, ਕੌਣ ਸੀ ਇਹ?
ਤੇ ਬਾਹਰ ਹੋਈ ਜੀ ਭਾਈ ਲੜਾਈ, ਉਰੇ ਆ ਕੇ ਬੰਦੇ ਕੁੱਟ ਰਹੇ ਤੇ ਵੈਸੇ ਹੀ ਹੋਈ ਹੈ।
ਕਿੰਨੇ ਬੰਦੇ ਸੀ ਭਾਜੀ?
ਉਹਦੇ ਪੰਦਰਾਂ ਵੀਹ ਮੁੰਡੇ ਆ ਰਹੇ ਕੁੱਟਦੇ ਸਾਨੂੰ ਸਾਨੂੰ ਪਤਾ, ਗੋਲੀਆਂ ਗੋਲੀਆਂ ਬਾਹਰ ਚੱਲੀ ਜੀ ਸਾਨੂੰ।
ਕੋਈ ਗੋਲੀ ਵਗੈਰਾ ਵੀ ਚੱਲੀ ਆ? ਉਹ ਜਿਹੜੇ ਖੂਨ ਆ ਕਿਵੇਂ?
ਇਹ ਕੌਣ ਕੱਲੇ ਮੁੰਡੇ ਕੁੱਟ ਰਹੇ ਤੇ ਉਹ ਪਿਆ ਤਾਂ ਵਿਚਾਰਾ ਉਹ ਕੁੱਟ
ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ।
ਹੋਇਆ ਜੀ, ਉਹਨੂੰ ਦਸ ਪੰਦਰਾਂ ਜਾਣੇ ਕੁੱਟਣ ਵਾਲੇ।
ਕੋਈ ਫਾਇਰ ਫੂਰ ਵੀ ਹੋਇਆ?
ਫਾਇਰ ਹੋਏ ਨੇ ਜੀ, ਪੰਜ ਛੇ ਫਾਇਰ ਹੋਏ।
ਤੇ ਪੁਲਿਸ ਮੌਕੇ ਤੇ ਆਈ ਹੈ?
ਤੋਂ ਪੁਲਿਸ ਆ ਗਈ ਸੀ, ਅਸੀਂ ਇਤਲਾਹ ਕਰਤਾ ਸੀ।
ਇਹ ਲੜਾਈ ਕਿੱਥੇ ਕੁ ਹੋਈ ਹੈ ਜੀ ਅੰਦਰ? ਅ, ਕਿਉਂਕਿ ਜਿੱਥੇ ਖੂਨ ਡੁੱਲਿਆ ਹੋਇਆ ਹੈ।
ਲੜਾਈ ਅੰਦਰ ਚਾਹ ਵਾਲੀ ਦੁਕਾਨ ਕੋਲੇ ਹੋਈ ਹੈ ਜੀ।
ਜੀ।
ਉੱਥੋਂ ਲੜਦੇ ਲੜਦੇ ਉੱਪਰ ਨੂੰ ਘੁੰਮ ਕੇ ਇੱਧਰ ਆਏ ਨੇ, ਇੱਥੇ ਆ ਕੇ ਉਹਨਾਂ ਨੇ ਫਾਇਰ ਕੀਤਾ।
ਅੰਦਰ ਵੀ ਕੋਈ ਸੀਸੀਟੀਵੀ ਲੱਗੇ ਪਏ ਤੇ ਬਾਹਰ ਸੀਸੀਟੀਵੀ ਲੱਗੇ ਹੋਏ ਆ ਜੀ?
ਸੀਸੀਟੀਵੀ ਸਾਰੇ ਬੱਸ ਸਟੈਂਡ 'ਤੇ।
ਤੇ ਕਿੰਨੇ ਕੁ ਬੰਦੇ ਸੀਗੇ ਜੀ ਟੋਟਲ ਜੇ ਗੱਲ ਕਰੀਏ?
ਦਸ ਪੰਦਰਾਂ ਮੁੰਡੇ ਹੋਣੇ ਜੀ। ਇੱਕ ਮੁੰਡੇ ਨੂੰ ਕੁੱਟਿਆ ਉਹਨਾਂ ਨੇ, ਪੰਚ ਪੁੰਚ ਮਾਰੇ ਨੇ, ਉਹਦਾ ਖੂਨ ਅੰਦਰ ਵੀ ਡੁੱਲਿਆ ਹੋਇਆ।
ਹੂੰ।
ਜਿਹੜੀ ਫਾਇਰ ਕਰੀਏ, ਹਵਾ 'ਚ ਕਰੀਏ ਕਿ ਉਹਨਾਂ ਨੇ ਅਹ, ਮਾਰਨ ਦੀ ਕੋਸ਼ਿਸ਼?
ਹਵਾ 'ਚ, ਹਵਾ 'ਚ, ਹਵਾ 'ਚ।
ਹਵਾ 'ਚ ਫਾਇਰ।
ਤੇ ਪੁਲਿਸ ਮੁਲਾਜ਼ਮ ਮੌਕੇ ਤੇ ਆ ਗਏ ਸੀਗੇ?
ਕਿੰਨੇ?
ਪੁਲਿਸ ਮੁਲਾਜ਼ਮ ਮੌਕੇ ਤੇ ਆ ਗਏ।
ਕੋਈ ਉਹਨਾਂ ਚੋਂ ਫੜਿਆ ਵੀ ਗਿਆ ਮੁੰਡਾ?
ਇੱਕ ਮੁੰਡਾ ਫੜਿਆ ਗਿਆ, ਉਹ ਹੁਣ ਆਪੀ ਸਾਰਾ ਕੁਝ ਦੱਸੇਗਾ ਕਿ ਵੀ ਕੌਣ ਨੇ ਕੌਣ ਨਹੀਂ।
ਕੋਈ ਗੱਡੀ ਵੀ ਰੱਖੀ ਸੀ ਉਹਨਾਂ ਨੇ ਪਾਰਕਿੰਗ ਵਗੈਰਾ ਤੇ ਕੁਝ?
ਬੰਦੂਕ ਕਿਹੜੀ ਸੀਗੀ ਜੀ?
ਨਹੀਂ, ਉਹ ਮੁੰਡੇ ਦੀ ਕਾਰ ਖੜੀ ਹੈ ਜੀ ਪਾਰਕਿੰਗ।
ਜਿਹਨੇ ਜਿਹੜਾ ਜ਼ਖਮੀ।
ਜਿਹੜਾ ਜ਼ਖਮੀ ਹੋਇਆ?
ਉਹ ਉਹਦੇ ਨਾਲ ਦਾ ਮੁੰਡਾ ਸੀ ਜਿਹੜਾ ਹੁਣ ਆਹ ਜੈਨ ਗੱਡੀ 'ਚ ਲੈ ਕੇ ਗਏ ਆ ਪੁਲਿਸ ਵਾਲੇ?
ਇਸ ਬਾਰੇ ਨੌਲੇਜ ਨਹੀਂ ਹੈਗੀ ਜੀ।
ਤੇ ਉਹ ਕੱਲਾ ਬੰਦਾ ਸੀ ਜਿਹਨੇ ਕੁੱਟਿਆ?
ਇਕੱਲਾ ਬੰਦਾ।
ਕੀ ਸੀਸੀਟੀਵੀ ਫੁਟੇਜ ਵਗੈਰਾ ਕੁਝ ਆਈ ਤਾਂ ਨਹੀਂ?
ਦਸ ਪੰਦਰਾਂ ਮੁੰਡਿਆਂ ਨੇ ਕੁੱਟ ਨਹੀਂ, ਹਲੇ ਕੁਝ ਨਹੀਂ ਦੇਖਿਆ। ਉਹ ਐਸਐਚਓ ਸਾਹਿਬ ਆਉਣਗੇ ਜਾਂ ਪੁਲਿਸ ਵਾਲੇ ਆਉਣਗੇ, ਉਹ ਦੇਖਣਗੇ।
ਅਕਸਰ ਜਿਹੜਾ ਹੈਗਾ ਬੱਸ ਸਟੈਂਡ ਦੇ ਉੱਤੇ ਨੇੜੇ ਤੇੜੇ ਜਿਹੜੇ ਹੈਗਾ ਪੀਸੀਆਰ ਮੌਜੂਦ ਰਹਿੰਦੀ ਹੈਗੀ ਹੈ। ਇਹ, ਅ, ਇੰਨੀ ਘਟਨਾ ਅੰਜਾਮ ਦਿੱਤਾ, ਪੰਜ ਦਸ ਮਿੰਟ ਤਾਂ ਲੱਗੇ ਹੋਣੇ ਇਸ ਚੀਜ਼ ਨੂੰ ਲੈ ਕੇ।
ਨਹੀਂ, ਸਾਹਮਣੇ ਉਹ ਬੱਸ ਸਟੈਂਡ ਦੇ ਗੇਟ ਤੇ ਖੜਦੀ ਹੈ ਜੀ ਪੀਸੀ।
ਸੀਗੀ ਉਹ?
ਹਾਂਜੀ।
ਠੀਕ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ ਜਾਓ, ਇੱਕ ਮਿੰਟ। ਆ ਪਿੱਛੇ ਕਰੀ ਆਪਣਾ, ਪਿੱਛੇ ਕਰ, ਪਿੱਛੇ ਕਰੀ ਇੱਕ ਮਿੰਟ।
ਉਹ ਯਾਰ ਸਾਥ ਲੈ। ਉਹ ਯਾਰ ਚੰਨੀ ਬਾਜੀ ਲਾਲ ਹੋ ਯਾਰ, ਹੁਣ ਪਿੱਛੇ ਆਈਡੀ।
ਚਲੋ ਭਾਜੀ, ਕੀ ਵਾਰਦਾਤ ਹੋਈ ਹੈ?
ਅੱਜ ਇੱਥੇ ਰਿਪੋਰਟ ਆਈ ਸੀ ਕਿ ਅ, ਬੱਸ ਸਟੈਂਡ ਦੇ ਅ, ਵਿੱਚ ਅ, ਕੋਈ ਫਾਇਰਿੰਗ ਵਗੈਰਾ ਦਾ ਇੰਸੀਡੈਂਟ ਹੋਇਆ ਹੋਏਗਾ, ਤੋ ਅ, ਉਸ ਦੇ ਸੰਬੰਧੀ ਇੱਥੇ ਮੀਡੀਆ ਆਪਣਾ ਕੈਮਰੇ ਵਗੈਰਾ ਦੇਖਣੇ ਦੇਖੇ ਜਾ ਰਹੇ ਆ। ਹਵਾਈ ਫਾਇਰਿੰਗ ਰਿਪੋਰਟ ਹੋਈ ਸੀਗੀ, ਜਿਸ ਸੰਬੰਧੀ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ। ਇਹ ਜੋ ਹਜੇ ਤੱਕ ਕੈਮਰੇ ਵੇਖਣ ਤੋਂ ਲੱਗਦਾ ਵੀ ਦੋ ਅ, ਗੁੱਟਾਂ ਦੀ ਹੋ- ਹੋਈ ਹੈ, ਪਰ ਉਹ ਦੋਵੇਂ ਹਜੇ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਵੀ ਇਹਨਾਂ ਦਾ ਕੀ ਕਾਰਨ ਹੈ ਜਾਂ ਕੀ ਗੱਲਬਾਤ ਹੋਈ ਹੈ। ਹਾਂਜੀ, ਹਜੇ ਦੇਖ ਰਹੇ ਆ ਪ੍ਰੋਪਰ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ। ਪੈ- ਮੁੱਢਲੀ ਸਟੇਜ ਤੇ ਕੁਝ ਕਹਿਣਾ ਹਜੇ ਵਾਜਬ ਨਹੀਂ ਹੈਗਾ।
ਕੋਈ ਗ੍ਰਿਫਤਾਰੀ ਵੀ ਪਈ ਹੈ ਸਰ ਇਸ ਮਾਮਲੇ 'ਚ?
ਨਹੀਂ, ਹਜੇ ਇਹਦੇ ਚ ਇਨਵੈਸਟੀਗੇਸ਼ਨ ਸ਼ੁਰੂ ਹੋਈ ਹੈ ਜੀ ਹਜੇ। ਨਹੀਂ, ਇਹਦੇ ਚ ਇੱਕ ਜ਼ਖਮੀ ਹੈ ਜੀ, ਜੋ ਅ, ਜਿਹਦੇ ਸਿਰ ਤੇ ਥੋੜੀ ਜਿਹੀ ਸੱਟ ਲੱਗੀ ਹੈ, ਲਖਵਿੰਦਰ ਸਿੰਘ, ਉਹਨੂੰ ਅ, ਉਸ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹਜੇ ਕੋਈ ਉਸ ਤਰੀਕੇ ਨਾਲ ਫੜਨ
ਪਤਾ ਲੱਗਿਆ ਸਰ ਇਹ ਬੰਦੇ
ਸਰ, ਕਿੱਥੇ ਦਾ ਰਹਿਣ ਵਾਲਾ ਜੀ?
ਨਹੀਂ। ਹਜੇ ਅ, ਇਹਦੇ ਬਾਰੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ ਆ, ਜਲਦੀ ਪਤਾ ਲੱਗ ਜਾਏਗਾ ਇਹਦੇ ਬਾਰੇ।
ਕਿੰਨੇ ਰਾਉਂਡ ਫਾਇਰਿੰਗ ਹੋਈ ਹੈ ਸਰ?
ਅ, ਇਹ ਅਰਾਊਂਡ ਤਿੰਨ ਚਾਰ ਰਾਊਂਡ ਫਾਇਰ ਹੋਏ। ਜੀ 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 ਜੀ।
ਠੀਕ ਹੈ ਸਰ, thank you.